ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਲੋਕੀ ਗਲਤੀ ਕਰਨੋਂ ਟਲਦੇ ਨਹੀਂ। ਆਹ ਦੇਖੋ, ਆਹ ਹੁਣ ਬੱਸ ਤੁਰੀ ਹੋ ਨਾ, ਜ਼ੂਮ ਕਰੋ ਭਾਜੀ। ਹੁਣ ਬਾਂਹ ਬਾਹਰ ਆ। ਡਰਾਈਵਰ ਤੇ ਕੰਡਕਟਰ ਕਿੰਨਾ ਕੁ ਧਿਆਨ ਰੱਖ ਲੈਣ, ਕੀ ਕੀ ਕਰ ਲੈਣ ਡਰਾਈਵਰ ਕੰਡਕਟਰ ਸਵਾਰੀਆਂ ਲਈ। ਡਰਾਈਵਰ ਕੰਡਕਟਰਾਂ ਨੂੰ ਤਾਂ ਲੋਕੀ ਮਿੰਟ 'ਚ ਖਾਣ ਪੈ ਜਾਂਦੇ। ਉਹ ਸਾਈਕਲ ਗੱਭੇ ਵੀ ਆ ਭਾਜੀ, ਇੱਕ ਬਾਂਹ ਬਾਹਰ ਆ, ਉਹ ਦੇਖੋ, ਉਹ ਗੱਭੇ ਵੀ ਬਾਹਰ ਆ। ਉਹ ਦੇਖੋ, ਇੱਧਰ ਆ ਕੂਹਣੀ ਬਾਹਰ ਆ। ਮਿੰਟ 2 ਲੱਗਣੇ ਆ, ਲੱਭਣਾ ਹੀ ਕੱਖ ਨਹੀਂ ਬਾਂਹ ਦਾ। ਮੁੜ ਕੇ ਹੀ ਕਹਿਣਾ ਜੀ ਡਰਾਈਵਰ ਨੇ ਖਹਿ ਕੇ ਕੱਢ ਦਿੱਤੀ। ਉਹ ਇਹ ਨਹੀਂ ਪਤਾ ਵੀ ਡਰਾਈਵਰ ਤਾਂ ਦੂਜਾ ਪਾਸਾ ਬਚਾਉਂਦਿਆਂ ਖਹਿ ਕੇ ਕੱਢਦਾ ਦੂਜੇ ਪਾਸੇ, ਤੇ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਇਹਨਾਂ ਨੇ ਪਿੱਛੇ ਕੀ ਗੁੱਲ ਖਿਲਾਉਣ ਡਏ, ਕੀ ਕੀਤਾ ਆ। ਤੇ ਇਸ ਲਈ ਭਰਾਵਾ, ਕਦੀ ਵੀ ਆ ਬੱਸ 'ਚ ਬਹਿੰਦੇ ਆ, ਕਾਰ ਕੁਝ ਵੀ ਆ, ਇਦਾਂ ਬਾਹਾਂ ਨਾ ਬਾਹਰ ਨੂੰ ਰੱਖੋ। ਬਾਂਹ ਬਾਹਰ ਰੱਖਣ ਦਾ ਮਤਲਬ ਆ ਵੀ ਕਿਤੇ ਨਾ ਕਿਤੇ ਬਾਂਹ ਵੱਜਣੀ ਵੱਜਣੀ ਆ। ਤੇ ਹੁਣ ਸਪੀਡ ਬੜੀ ਆ ਬੱਸ ਦੀ, ਇਹਨੂੰ ਆਪਾਂ ਸਮਝਾਈਏ ਵੀ ਕਿੱਦਾਂ ਵੀ ਬਾਈ ਇਹ ਬਾਂਹ ਅੰਦਰ ਕਰਾ, ਹਨਾ, ਨਹੀਂ ਤਾਂ ਇਹ ਕਿਤੇ ਨਾ ਕਿਤੇ ਨੁਕਸਾਨ ਕਰਾਉਣਗੇ। ਉਹ ਪਤੰਦਰ ਦੀ ਭਾਜੀ ਦੇਖ ਲਓ, ਪੂਰੀ ਦੀ ਪੂਰੀ ਕੂਹਣੀ ਬਾਹਰ ਆ ਭਾਜੀ। ਜ਼ੂਮ ਕਰੋ, ਜ਼ੂਮ ਕਰਕੇ ਦਿਖਾਓ। ਗਬਲੇ ਨੇ ਤਾਂ ਕਰ ਲਈ ਅੰਦਰ ਭਾਜੀ। ਜਾਂ ਤਾਂ ਇਹਦੇ ਹੁਣ ਲੈਫਟ ਸਾਈਡ ਤੇ ਲਾ ਕੇ ਇਹਨੂੰ ਕਹੀਏ ਵੀ ਬਾਂਹ ਅੰਦਰ ਕਰ। ਇਹਨੂੰ ਆਪਾਂ ਸਮਝਾਈਏ।
ਸਾਡਾ ਸਮਾਜ ਇਸੇ ਤਰ੍ਹਾਂ ਦੇਖ ਲਓ ਵੀ, ਹੈ ਨਾ, ਵੀ ਜਿਹੜਾ ਬੰਦਾ ਬੱਸ ਚਲਾ ਰਿਹਾ ਉਹਦੇ ਗਲ ਪੈ ਜਾਂਦੇ, ਤੂੰ ਦੇਖਿਆ ਨਹੀਂ, ਇੱਦਾਂ ਨਹੀਂ, ਉੱਦਾਂ ਨਹੀਂ। ਪਰ ਇਹ ਚੀਜ਼ਾਂ ਕੋਈ ਨਹੀਂ ਸਮਝਦਾ ਵੀ ਯਾਰ ਅਸੀਂ ਵੀ ਜੇ ਰੋਡ 'ਤੇ ਚੱਲਦੇ ਹਾਂ ਤਾਂ ਸਾਨੂੰ ਸੇਫਟੀ ਵਰਤਣੀ ਚਾਹੀਦੀ ਆ, ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਹੈ ਨਾ। ਇਸ ਲਈ ਡਰਾਈਵਰਾਂ ਦੇ ਨਾਲ ਇੰਝ ਨਾ ਕਰਿਆ ਕਰੋ, ਡਰਾਈਵਰ ਗਲਤ ਨਹੀਂ।